ਸਤਿ ਸ੍ਰੀ ਅਕਾਲ ਜੀ। ਸਵਾ ਕੁ ਇੱਕ ਵਜੇ ਦਾ ਟਾਈਮ ਹੋਇਆ, ਸਾਢੇ ਕੁ ਬਾਰਾਂ ਆਏ ਹਾਂ ਆਪਾਂ ਕੰਮ ਤੋਂ ਤੇ ਹੁਣ ਆਪਾਂ ਫੇਰ ਜਾਣਾ ਦੂਰ। ਤੇ ਰਾਣੀ ਧੋ ਧਾ ਕੇ ਤੇ ਆਪਾਂ ਫਿਰ ਹੋਏ ਆਪ ਰੈਡੀ। ਆਪ ਰੈਡੀ ਆਪਾਂ ਹੋ ਕੇ ਤੇ ਮਾੜੀ ਜਿਹੀ ਵੀਡੀਓ ਬਣਾ ਕੇ ਤੇ ਕਰਕੇ ਅਰਦਾਸ ਬੇਨਤੀ ਤੇ ਲੈ ਕੇ ਸ਼ਹੀਦਾਂ ਦਾ ਨਾਮ ਆਪਾਂ ਪਏ ਤੁਰ। ਤੇ ਆਪਾਂ ਚੱਲ ਗਏ ਤਰਨ ਤਾਰਨ। ਤਰਨ ਤਾਰਨ ਪਹੁੰਚ ਗਏ ਹਾਂ ਆਪਾਂ। ਸਵਾਰੀ ਖੜਨੀ ਤਰਨ ਤਾਰਨ ਤੋਂ ਅੱਜ ਯਾਤਰਾ। ਤੇ ਯਾਤਰਾ ਵਾਲੇ ਵੀਰ ਆਂਦੇ ਵੀ ਸਾਡੀ ਤੇ ਵੀਡੀਓ ਬਣਾ ਦੇ। ਮੈਂ ਕਿਹਾ ਇਹ ਕਿਹੜੀ ਗੱਲ ਆ ਜੀ। ਤੇ ਫਿਰ ਆਪਾਂ ਪਹੁੰਚ ਗਏ ਰਾਹ 'ਚ। ਇਸ ਪੈਟਰੋਲ ਪੰਪ ਤੋਂ ਪਾਇਆ ਤੇਲ ਤੇ ਤੇਲ ਪਾ ਕੇ ਤੇ ਟਾਈਮ ਹੀ ਬੜਾ ਲਾਈ ਜਾਂਦੇ ਬੈ ਬੈਠਣ ਬਿਠਾਉਣ 'ਚ ਹੀ। ਤੇ ਫਿਰ ਆਪਾਂ ਆ ਗਏ ਟੂਲ ਪਲਾਜ਼ੇ ਤੇ। ਟੂਲ ਪਲਾਜ਼ਾ ਕਟਾ ਕੇ ਫਿਰ ਆਪਾਂ ਰਾਣੀ ਨੂੰ ਕਿਹਾ ਵੀ ਖਿੱਚ ਕੇ ਰੱਖ ਕੰਮ ਨੂੰ, ਤੇ ਆਪਾਂ ਫਗਵਾੜਾ ਪਹੁੰਚ ਗਏ।
ਕਰਤੀਆਂ ਬੰਦ ਨਾਲੇ ਲੱਗੀ।
ਓ ਇੱਛਰ ਗੱਡੀ ਕਰਤੀ ਮਗਰ ਆਪਾਂ ਫਿਰ ਰੱਖਿਆ ਕੰਮ ਖਿੱਚ ਕੇ। ਫਿਰ ਆਏ ਪੰਪ ਤੇ ਜੀਓ ਵਾਲਿਆਂ ਦੇ, ਇੱਥੋਂ ਟੈਂਕੀ ਕਰਾਈ ਫੁੱਲ ਤੇ ਫੁੱਲ ਕਰਾ ਕੇ ਟੈਂਕੀ ਤੇ ਫਿਰ ਆਪਾਂ ਤੁਰ ਪਏ। ਤੇ ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ ਜੋਤੀ ਸਰੂਪ। ਗੱਡੀ ਲਾ ਕੇ ਪਾਰਕਿੰਗ 'ਚ ਤੇ ਫਿਰ ਆਪਾਂ ਕੀਤੀ ਨਮਸਕਾਰ। ਨਮਸਕਾਰ ਕਰਕੇ ਫਿਰ ਛਕਿਆ ਆਪਾਂ ਪ੍ਰਸ਼ਾਦਾ। ਪ੍ਰਸ਼ਾਦਾ ਛਕਿਆ ਆਪਾਂ, ਨਿੱਕੇ ਜਿਹੇ ਮੁੰਡੇ ਨੂੰ ਛਕਾਇਆ ਨਾਲ। ਫਿਰ ਆਪਾਂ ਆ ਗਏ ਠੰਡੇ ਬੁਰਜ। ਠੰਡੇ ਬੁਰਜ ਕਰਕੇ ਨਮਸਕਾਰ ਦਰਸ਼ਨ ਕਰਕੇ ਫਿਰ ਆਪਾਂ ਆ ਗਏ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ। ਹਾਂਜੀ, ਫਿਰ ਕੀਤੇ ਦਰਸ਼ਨ। ਦਰਸ਼ਨ ਕਰਕੇ ਫਿਰ ਦੀਵਾਨ ਟੋਡਰਮੱਲ ਦੀ ਹਵੇਲੀ ਵੇਖਣ ਚਲ ਗਏ। ਦੀਵਾਨ ਟੋਡਰਮੱਲ ਦੀ ਹਵੇਲੀ ਵੇਖ ਕੇ ਫਿਰ ਆਪਾਂ ਉੱਥੋਂ ਤੁਰ ਪਏ। ਆਪਾਂ ਪਾਏ ਚਾਲੇ। ਚਾਲੇ ਪਾ ਕੇ ਤੇ ਫਿਰ ਆਪਾਂ ਕਿੰਨਾ ਚਿਰ ਗੱਡੀ ਖਿੱਚ ਕੇ ਤੇ ਆਪਾਂ ਲਿਆਂਦੀ ਢੱਕੀ ਸਾਹਿਬ। ਢੱਕੀ ਸਾਹਿਬ ਆਂਦੇ ਸੀ ਵੀ ਦਰਸ਼ਨ ਕਰਨੇ ਸੰਗਤਾਂ। ਮੈਂ ਇਹ ਕਿਹੜੀ ਗੱਲ ਆ, ਤੁਹਾਨੂੰ ਢੱਕੀ ਸਾਹਿਬ ਦਰਸ਼ਨ ਕਰਾ ਦਿੰਦੇ ਆ। ਢੱਕੀ ਸਾਹਿਬ ਕਰਕੇ ਦਰਸ਼ਨ ਤੇ ਗੱਡੀ ਲਾ ਕੇ ਸਾਈਡ ਤੇ, ਤੇ ਬਾਅਦ ਵਿੱਚ ਸਾਡੀਆਂ ਸੰਗਤਾਂ ਆਹ ਨਲਕੇ ਦੇ ਉੱਤੇ ਛਕਣ ਲੱਗ ਪਈਆਂ ਜਲ। ਜਲ ਛਕ ਕੇ ਵੇਖੇ ਊਠ, ਊਠ ਵੇਖੇ, ਮੋਰ ਵੇਖੇ। ਮੋਰ ਵੇਖ ਕੇ ਤੇ ਆ ਸੰਗਤਾਂ ਸਾਡੀਆਂ ਊਠ ਹੀ ਬੜੇ ਵੇਖੀ। ਫਿਰ ਵੇਖੇ ਮੋਰ ਤੇ ਮੋਰ ਵੇਖ ਕੇ ਤੇ ਫਿਰ ਆਪਾਂ ਆ ਗਏ ਨਮਸਕਾਰ ਕਰਨ। ਨਮਸਕਾਰ ਕਰਕੇ ਤੇ ਫਿਰ ਸੰਗਤਾਂ ਨੂੰ ਕਿਹਾ ਵੀ ਬੈਠੋ ਮਿੰਟੋ ਮਿੰਟ। ਤੇ ਸੰਗਤਾਂ ਨੇ ਇੱਥੇ ਆ ਕੇ ਕੁਰਕਰਿਆਂ ਨੂੰ, ਠੰਡਿਆਂ ਨੂੰ ਚੰਗੀ ਮੱਤ ਦਿੱਤੀ ਦੇ ਕੇ ਤੇ ਬੱਲਾ। ਤੇ ਫਿਰ ਆਪਾਂ ਗੁਰਦੁਆਰਾ ਆ ਗਏ ਰਾੜਾ ਸਾਹਿਬ। ਰਾੜਾ ਸਾਹਿਬ ਗੁਰਦੁਆਰੇ ਕਰਕੇ ਦਰਸ਼ਨ ਨਮਸਕਾਰ ਕਰਕੇ ਤੇ ਫਿਰ ਆਪਾਂ ਆ ਗਏ ਆ ਗੁਰਦੁਆਰਾ ਮਹਿੰਦੀਆਣਾ ਸਾਹਿਬ। ਗੁਰਦੁਆਰਾ ਮਹਿੰਦੀਆਣਾ ਸਾਹਿਬ ਆ ਕੇ ਨਮਸਕਾਰ ਕਰਕੇ ਉਹਨਾਂ ਜਿਹਨੂੰ ਹੋ ਗਿਆ ਉਹਨਾਂ ਜਿਹਨੂੰ ਹੋ ਗਿਆ ਸੰਧਿਆ ਦਾ ਟਾਈਮ। ਲਾਈਟਾਂ ਜਗਾ ਕੇ ਤੇ ਗੱਡੀ ਖਿੱਚ ਕੇ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਤੇ ਆਪਣਾ ਚੈਨਲ ਸਬਸਕ੍ਰਾਈਬ।